ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਸੂਰ ਤੋਂ ਪਹਿਲਾਂ ਈਡੀ ਵੱਲੋਂ ਤੰਗ ਪਰੇਸ਼ਾਨ ਕਰਕੇ ਪਰਚੇ ਦਰਜ ਕਰਕੇ ਅੰਦਰ ਕੀਤਾ ਗਿਆ। ਹੁਣ ਮੋਦੀ ਸਰਕਾਰ ਨੂੰ, ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਨੂੰ, ਉਹਨਾਂ ਨੂੰ ਪਤਾ ਹੈ ਵੀ ਜ਼ਮਾਨਤ ਹੋਈ ਨਹੀਂ, ਬਾਹਰ ਆ ਜਾਣਾ ਕੇਜਰੀਵਾਲ ਸਾਹਿਬ। ਹੁਣ ਫੇਰ ਸੀਬੀਆਈ ਦੇ ਕੇਸ ਪਾ ਕੇ ਅੰਦਰ ਕੀਤਾ ਗਿਆ। ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਇੱਕੋ ਡਰ ਆ ਵੀ ਜੇ ਕੋਈ ਸਾਨੂੰ ਹਰਾ ਸਕਦਾ, ਜੇ ਕੋਈ ਪ੍ਰਧਾਨ ਮੰਤਰੀ ਤੋਂ ਜਿੱਤਣ ਵਾਲਾ ਕੋਈ ਚਿਹਰਾ ਆ, ਉਹ ਹੈਗਾ ਅਰਵਿੰਦ ਕੇਜਰੀਵਾਲ ਦਾ। ਨਵੇਂ ਨਵੇਂ ਕੇਸ ਬਣਾ ਕੇ ਅਰਵਿੰਦ ਕੇਜਰੀਵਾਲ ਜੀ ਨੂੰ
ਐਸਐਸਐਫ ਬਣਾਈ ਕਿ ਤੁਸੀਂ ਕੱਲੀਆਂ ਸੜਕਾਂ ਤੇ ਰਹਿਣਾ। ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ, ਆਰੀ ਦੇ ਬਲੇਡ ਨੇ, ਟੋਚਨ ਨੇ, ਫਸਟ ਏਡ ਦਾ ਸਮਾਨ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਸਿੰਘ।
ਮੇਰਾ ਨਾਮ ਲੇਡੀ ਕਾਂਸਟੇਬਲ ਪੂਨਮ ਰਾਣੀ ਹੈ।
ਮੇਰਾ ਨਾਮ ਨਵਪ੍ਰੀਤ ਕੌਰ ਹੈ।
ਇਹਦਾ ਜੀ ਲੋਕਾਂ ਨੂੰ ਬਹੁਤ ਜ਼ਿਆਦਾ ਲਾਭ ਆ ਜੀ, ਲੋਕਾਂ ਦੀਆਂ ਜਾਨਾਂ ਬਚ ਰਹੀਆਂ ਨੇ ਜੀ, ਜ਼ਖਮੀਆਂ ਨੂੰ ਟਾਈਮ ਸਿਰ ਚੱਕ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਜੀ।
ਪਹਿਲਾਂ ਲੋਕੀ ਡਰਦੇ ਹੋਏ ਹੱਥ ਨਹੀਂ ਪਾਉਂਦੇ ਹੁੰਦੇ ਸੀ, ਹੁਣ ਲੋਕਾਂ ਤੋਂ ਪਹਿਲਾਂ ਅਸੀਂ ਪਹੁੰਚ ਜਾਂਦੇ ਹਾਂ, ਇਸ ਕਰਕੇ ਉਹਨਾਂ ਨੂੰ ਹਸਪੀਟਲ ਲੈ ਜਾ ਕੇ ਉਹਨਾਂ ਦੀ ਜਾਨ ਦੀ ਰੱਖਿਆ ਅਸੀਂ ਕਰ ਸਕਦੇ ਹਾਂ।
ਇਹ ਜੋ ਬਾਡੀ ਕੈਮਰਾ ਲੱਗਾ ਹੈ, ਜਦੋਂ ਅਸੀਂ ਕਿਸੇ ਐਕਟੀਵਿਟੀ ਤੇ ਜਾਂਦੇ ਹਾਂ, ਮਤਲਬ ਜਾਂ ਫਿਰ ਐਕਸੀਡੈਂਟ ਸਪੌਟ ਤੇ ਜਾਂਦੇ ਹਾਂ, ਤਾਂ ਉਸ ਸਮੇਂ ਜੋ ਵੀ ਸਾਰੀ ਐਕਟੀਵਿਟੀ ਹੁੰਦੀ ਉਹਦੀ ਰਿਕਾਰਡਿੰਗ ਇਹਦੇ ਵਿੱਚ ਹੁੰਦੀ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਵਿੱਚ ਸੜਕੀ ਸੁਰੱਖਿਆ ਨੂੰ ਕਾਇਮ ਰੱਖਣ ਦੇ ਲਈ ਤਕਰੀਬਨ 5000 ਮੁਲਾਜ਼ਮਾਂ ਵਾਲੀ ਸੜਕ ਸੁਰੱਖਿਆ ਫੋਰਸ ਨੂੰ ਲਗਭਗ 144 ਹਾਈਟੈਕ ਗੱਡੀਆਂ ਨਾਲ ਲੈਸ ਕੀਤਾ ਗਿਆ ਹੈ।
ਅਸੀਂ 85 ਕੇਸ ਹੈਂਡਲ ਕੀਤੇ ਜੀ। ਅਸੀਂ ਫਸਟ ਏਡ ਦੇ ਕੇ ਜਾਂ ਫਿਰ ਜ਼ਿਆਦਾ ਜ਼ਖਮੀ ਉਹਨਾਂ ਨੂੰ ਹਸਪੀਟਲ ਪਹੁੰਚਾ ਕੇ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਜੇ ਅਸੀਂ ਐਸਐਸਐਫ ਰਾਹੀਂ ਅੱਧ ਵੀ ਕਰ ਲਿਆ, 25-2600 ਬੰਦੇ ਦੀ ਜਾਨ ਬਚਾ ਸਕਦੇ ਹਾਂ ਜੀ ਅਸੀਂ।
ਪੰਜਾਬ ਸਰਕਾਰ ਦੀ ਨਵੇਕਲੀ ਸ਼ੁਰੂਆਤ, ਸੜਕਾਂ ਤੇ ਆਮ ਆਦਮੀ ਦੀ ਸੁਰੱਖਿਆ ਲਈ ਹੁਣ ਸੜਕ ਸੁਰੱਖਿਆ ਫੋਰਸ ਹੈ ਤੈਨਾਤ।
ਅੰਦਰ ਬੰਦ ਕਰ ਰਹੇ, ਪਰ ਇਹ ਧੱਕੇਸ਼ਾਹੀ ਨਹੀਂ ਚੱਲੇਗੀ। ਉਹਨਾਂ ਨੂੰ ਨਜਾਇਜ਼ ਪਰੇਸ਼ਾਨ ਕੀਤਾ ਜਾ ਰਿਹਾ, ਜੇਲ੍ਹਾਂ 'ਚ ਡੱਕਿਆ ਗਿਆ।
ਆਮ ਆਦਮੀ ਪਾਰਟੀ ਹੁਣ ਪ੍ਰਦਰਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ। ਲਾਲਜੀਤ ਭੁੱਲਰ ਕੈਬਨਿਟ ਮਿਨਿਸਟਰ ਇਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਨੇ। ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਇਹ ਪ੍ਰਦਰਸ਼ਨ ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਸਰਕਾਰ ਦਾ ਪੰਜਾਬ 'ਚ ਕੀਤਾ ਜਾ ਰਿਹਾ ਪ੍ਰਦਰਸ਼ਨ ਕੋਈ ਅਸਰ ਪਾਊਗਾ, ਕੇਂਦਰ ਨੂੰ ਯਾਦ ਦਿਵਾਊਗਾ?
ਦੇਖੋ, ਸਾਰੇ ਭਾਰਤ ਦੇ ਵਿੱਚ ਹਰ ਸਟੇਟ ਦੇ ਵਿੱਚ ਇੰਡੀਆ ਅਲਾਇੰਸ ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ, ਸਾਰੀਆਂ ਸਟੇਟਾਂ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ। ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਸੂਰ ਤੋਂ ਪਹਿਲਾਂ ਈਡੀ ਵੱਲੋਂ ਤੰਗ ਪਰੇਸ਼ਾਨ ਕਰਕੇ ਪਰਚੇ ਦਰਜ ਕਰਕੇ ਅੰਦਰ ਕੀਤਾ ਗਿਆ। ਹੁਣ ਮੋਦੀ ਸਰਕਾਰ ਨੂੰ, ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਨੂੰ, ਉਹਨਾਂ ਨੂੰ ਪਤਾ ਹੈ ਵੀ ਜ਼ਮਾਨਤ ਹੋਈ ਨਹੀਂ, ਬਾਹਰ ਆ ਜਾਣਾ ਕੇਜਰੀਵਾਲ ਸਾਹਿਬ। ਹੁਣ ਫੇਰ ਸੀਬੀਆਈ ਦੇ ਕੇਸ ਪਾ ਕੇ ਅੰਦਰ ਕੀਤਾ ਗਿਆ। ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਇੱਕੋ ਡਰ ਆ ਵੀ ਜੇ ਕੋਈ ਸਾਨੂੰ ਹਰਾ ਸਕਦਾ, ਜੇ ਕੋਈ ਪ੍ਰਧਾਨ ਮੰਤਰੀ ਤੋਂ ਜਿੱਤਣ ਵਾਲਾ ਕੋਈ ਚਿਹਰਾ ਆ, ਉਹ ਹੈਗਾ ਅਰਵਿੰਦ ਕੇਜਰੀਵਾਲ ਦਾ। ਅਰਵਿੰਦ ਕੇਜਰੀਵਾਲ ਤੋਂ ਆਮ ਆਦਮੀ ਪਾਰਟੀ ਤੋਂ ਡਰਦੇ ਹੀ ਨਵੇਂ ਨਵੇਂ ਕੇਸ ਬਣਾ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਬੰਦ ਕਰ ਰਹੇ, ਪਰ ਇਹ ਧੱਕੇਸ਼ਾਹੀ ਨਹੀਂ ਚੱਲੇਗੀ। ਅਸੀਂ ਵੱਧ ਤੋਂ ਵੱਧ ਸਾਥੀਆਂ ਨੂੰ ਨਾਲ ਲੈ ਕੇ ਜੋ ਪਾਰਟੀ ਹਾਈ ਕਮਾਂਡ ਦੇ ਆਦੇਸ਼ ਹੋਣਗੇ, ਇਸੇ ਤਰ੍ਹਾਂ ਪ੍ਰਦਰਸ਼ਨ ਕਰਾਂਗੇ। ਆਉਣ ਵਾਲੇ ਸਮੇਂ 'ਚ ਜਿੱਥੇ ਵੀ ਸਾਡੀ ਡਿਊਟੀ ਲੱਗੂ, ਭਾਵੇਂ ਭਾਰਤ ਦੇ ਕਿਸੇ ਕੋਨੇ ਤੇ ਵੀ ਪ੍ਰਦਰਸ਼ਨ ਕਰਨਾ ਪਵੇ, ਭਾਵੇਂ ਦਿੱਲੀ ਜਾਣਾ ਪਵੇ, ਹਰ ਜਗ੍ਹਾ ਤੇ ਅਸੀਂ ਆਪਦਾ ਸਿਰ ਡਾਵਾਂਗੇ, ਆਪਦਾ ਹੀ ਹਿੱਕ ਅੱਗੇ ਕਰਾਂਗੇ, ਕਿਉਂਕਿ ਸਾਡੇ ਨੇਤਾ ਜਿਨ੍ਹਾਂ ਦਾ ਕਰਕੇ ਅਸੀਂ ਅੱਜ ਵਜ਼ੀਰ ਆ, ਐਮਐਲਏ ਆ, ਉਹਨਾਂ ਨੂੰ ਨਜਾਇਜ਼ ਪਰੇਸ਼ਾਨ ਕੀਤਾ ਜਾ ਰਿਹਾ, ਜੇਲ੍ਹਾਂ 'ਚ ਡੱਕਿਆ ਜਾ।
ਪਰ ਜਿਸ ਤਰੀਕੇ ਦੇ ਨਾਲ ਤੁਹਾਡੇ ਵਿਰੋਧੀ ਪੰਜਾਬ 'ਚ ਦੋਸ਼ ਲਾਉਂਦੇ ਨੇ ਕਿ ਤੁਸੀਂ ਤਾਂ ਕੰਮ ਹੀ ਬੀਜੇਪੀ ਲਈ ਕਰ ਰਹੇ ਹੋ, ਤੁਹਾਡੇ ਵਿਰੋਧੀ ਕਾਂਗਰਸ ਦਾ ਮੈਂ ਜ਼ਿਕਰ ਕਰ ਰਿਹਾ, ਉਹ ਕਹਿੰਦੇ, ਅਕਾਲੀ ਦਲ ਵਾਲੇ ਵੀ ਕਹਿੰਦੇ ਨੇ ਤੁਸੀਂ ਤਾਂ ਕੰਮ ਹੀ ਬੀਜੇਪੀ ਦਾ ਕਰਦੇ ਹੋ, ਜੇ ਬੀਜੇਪੀ ਦਾ ਕੰਮ ਕਰਦੇ ਫਿਰ ਗ੍ਰਿਫਤਾਰੀਆਂ ਤੁਹਾਡੇ ਲੀਡਰਾਂ ਦੀਆਂ ਕਿਉਂ ਹੋ ਰਹੀਆਂ?
ਦੇਖੋ, ਇਹ ਤੇ ਪ੍ਰੋਪੋਗੰਡਾ ਹੀ ਕਰਦੀਆਂ ਨਾ ਜਿਹੜੀਆਂ ਇਹ ਪਾਰਟੀਆਂ, ਕਾਂਗਰਸ, ਅਕਾਲੀ ਦਲ। ਅਕਾਲੀ ਦਲ ਤੇ ਵੇਖੋ, ਅੱਜ ਜੇ ਆਵਾਜ਼ ਮਾਰੇ ਨਾ ਬੀਜੇਪੀ ਕਿ ਸਾਨੂੰ ਲੋੜ ਹੈ ਤੁਹਾਡੀ ਇੱਕ ਸੀਟ ਦੀ, ਤੇ ਅਕਾਲੀ ਦਲ ਬਿਨਾਂ ਸ਼ਰਤ ਤੋਂ ਉਸੇ ਵੇਲੇ ਭੱਜਿਆ ਜਾਵੇ। ਜੇ ਕਾਂਗਰਸ ਵਾਲਿਆਂ ਨੂੰ ਵੀ ਕਿਤੇ ਆਵਾਜ਼ ਮਾਰ ਲੈਣ ਤੇ ਇਹ ਵੀ ਤਿਆਰ ਨੇ। ਆਮ ਆਦਮੀ ਪਾਰਟੀ ਜੇ ਕਰਦੀ ਹੋਵੇ ਬੀਜੇਪੀ ਲਈ ਕੰਮ, ਤੇ ਫਿਰ ਅਰਵਿੰਦ ਕੇਜਰੀਵਾਲ ਤੇ ਪਰਚੇ ਦਰਜ ਹੁੰਦੇ, ਫਿਰ ਅਰਵਿੰਦ ਕੇਜਰੀਵਾਲ ਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ। ਇਹ ਲੋਕ ਵੀ ਸਾਰਾ ਕੁਝ ਸਮਝਦੇ ਆ। ਇਹ ਪ੍ਰੋਪੋਗੰਡੇ ਕਰ ਰਹੀਆਂ ਜਿਹੜੀ ਵਿਰੋਧੀ ਪਾਰਟੀਆਂ, ਪਰ ਪ੍ਰੋਪੋਗੰਡੇ ਲੋਕ ਇਹਨਾਂ ਦੇ ਸਮਝਦੇ ਆ। ਲੋਕ ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਦੇ ਆ ਤੇ ਕਰਦੇ ਰਹਿਣਗੇ।
ਸਵਾਲ ਤਾਂ ਤੱਕ ਉੱਠ ਪਏ ਸੀ ਕਿ ਤੁਹਾਡੇ ਪੰਜਾਬ ਦੇ ਕੁਝ ਲੀਡਰ ਨਹੀਂ ਚਾਹੁੰਦੇ ਅਰਵਿੰਦ ਕੇਜਰੀਵਾਲ ਬਾਹਰ ਆਉਣ, ਕਹਿੰਦੇ ਜਿੱਦਣ ਗ੍ਰਿਫਤਾਰੀ ਹੋਈ, ਚਾਹੇ ਉਹ ਈਡੀ ਨੇ ਕਰਾਈ ਚਾਹੇ ਸੀਬੀਆਈ ਨੇ ਕਰਾਈ, ਉਦੋਂ ਭੰਗੜੇ ਪੈਂਦੇ ਸੀ ਕਈਆਂ ਕੋਠੀਆਂ 'ਚ।
ਕਿਹੜੇ ਲੀਡਰ ਨਹੀਂ ਚਾਹੁੰਦੇ?
ਜਿਹੜਾ ਤੁਹਾਡੇ ਵਿਰੋਧੀ ਕਹਿੰਦੇ ਨੇ।
ਵੇਖੋ, ਸਾਡੇ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹ ਤੇ ਸਾਰੇ ਚਾਹੁੰਦੇ ਆ ਵੀ ਕੇਜਰੀਵਾਲ ਸਾਹਿਬ ਬਾਹਰ ਆਉਣ। ਹੁਣ ਜਿਵੇਂ ਹਰਿਆਣੇ ਦੀ ਇਲੈਕਸ਼ਨ ਆ ਜਾਂ ਹੋਰ ਸਟੇਟਾਂ ਦੀ ਇਲੈਕਸ਼ਨ ਆ, ਕੇਜਰੀਵਾਲ ਸਾਹਿਬ ਇੱਥੇ ਹੋਣ ਨਾ ਤੇ ਅਸੀਂ ਸਾਰੀਆਂ ਸਟੇਟਾਂ ਜਿੱਤ ਸਕਦੇ ਆ। ਤੇ ਇਹੋ ਡਰ ਮੋਦੀ ਨੂੰ ਆ ਵੀ ਜੇ ਕੇਜਰੀਵਾਲ ਸਾਹਿਬ ਬਾਹਰ ਆ ਗਏ ਤੇ ਹਰਿਆਣਾ ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਜਾਣਾ। ਇਹਨਾਂ ਡਰਾਂ ਦਾ ਕਰਕੇ ਹੀ ਮੋਦੀ ਸਰਕਾਰ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਬੈਠੀ ਆ। ਪਰ ਪਰਮਾਤਮਾ ਬੇਅੰਤ ਆ, ਸੱਚ ਦੀ ਜਿੱਤ ਹੋਣੀ ਆ, ਝੂਠ ਦੀ ਹਾਰ ਹੋਣੀ ਆ। ਪਰਮਾਤਮਾ ਕਿਰਪਾ ਕਰੂ, ਕੇਜਰੀਵਾਲ ਸਾਹਿਬ ਛੇਤੀ ਬਾਹਰ ਹੋਣ।
ਸੋ ਅਰਵਿੰਦ ਕੇਜਰੀਵਾਲ ਛੇਤੀ ਬਾਹਰ ਆਉਣਗੇ, ਉਮੀਦ ਜ਼ਰੂਰ ਪ੍ਰਗਟਾਈ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਜਿਹੜੀ ਕਿ ਅਰਵਿੰਦ ਕੇਜਰੀਵਾਲ ਤੋਂ ਡਰ ਰਹੀ ਹੈ ਤੇ ਅਰਵਿੰਦ ਕੇਜਰੀਵਾਲ ਨੂੰ ਜਾਣਬੁੱਝ ਕੇ ਜੇਲ੍ਹ 'ਚ ਰੱਖਿਆ ਜਾ ਰਿਹਾ ਹੈ, ਕਿਉਂਕਿ ਜੇਕਰ ਉਹ ਜੇਲ੍ਹ ਤੋਂ ਬਾਹਰ ਆ ਗਏ ਤਾਂ ਜਿਹੜੀਆਂ ਆਗਾਮੀ ਚੋਣਾਂ ਨੇ, ਭਵਿੱਖ ਦੀਆਂ ਚੋਣਾਂ ਨੇ, ਉਹ ਆਮ ਆਦਮੀ ਪਾਰਟੀ ਦਾ ਜਿਹੜਾ ਜਿੱਤ ਹੋਣੀ ਲਾਜ਼ਮੀ ਹੈ।
ਨਰਿੰਦਰ ਮੋਦੀ ਸਾਡੇ ਸੁਪਰੀਮੋ ਸ੍ਰੀ ਅਰਵਿੰਦ।
ਜਗਦੀਸ਼ ਦੇ ਨਾਲ Rozana Spokesman Mohali.